ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਬਾਰੇ, ਜਿਹੜਾ ਕਿ ਅਹਿਮ ਫੈਸਲਾ ਅੱਜ ਹੋ ਸਕਦਾ। ਅੱਜ ਦੀ ਮੀਟਿੰਗ 'ਚ ਕੀ ਫੈਸਲਾ ਰਹੇਗਾ, ਨੈਗੇਟਿਵ ਰਹੇਗਾ, ਪੋਜ਼ਿਟਿਵ ਰਹੇਗਾ? ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਅੱਜ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ, Pstet ਜਿਹੜਾ ਟੀਚਰ ਐਲੀਜੀਬਿਲਿਟੀ ਟੈਸਟ ਹੁੰਦਾ, ਜਿਹੜਾ ਚਾਹੇ ਬੀਐਡ ਵਾਲੇ ਵਾਸਤੇ, ਈਟੀਟੀ ਵਾਲੇ ਵਾਸਤੇ, ਦੋਨਾਂ ਵਾਸਤੇ ਪੇਪਰ ਬਣਿਆ ਹੋਇਆ। ਸੋ ਇਹਦੇ ਵਿੱਚ ਅੱਜ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ, ਸਾਰੇ ਦੇ ਜਿਹੜੇ ਰਿਜ਼ਲਟ ਉਹ ਨੈਗੇਟਿਵ ਰਹੇ ਨੇ। ਸੋ ਅੱਜ ਆਸ ਹੈਗੀ ਹੈ ਕਿ ਪੋਜ਼ਿਟਿਵ ਰਿਜ਼ਲਟ ਆਵੇ। ਤੁਸੀਂ ਵੀ ਕਮੈਂਟ ਕਰਕੇ ਸੋਚ ਰਹੇ ਹੋਵੋਗੇ ਵੀ ਦੱਸੋ ਵੀ ਇੱਕ ਵਾਰੀ ਪੋਜ਼ਿਟਿਵ ਰਿਜ਼ਲਟ ਆਊਗਾ ਜਾਂ ਨਹੀਂ ਆਊਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਉਸ ਦਾ ਕਾਰਨ ਕੀ ਹੈ? ਜੇ ਤਾਂ ਤੁਸੀਂ ਲਿਖ ਰਹੇ ਹੋ ਵੀ ਪੋਜ਼ਿਟਿਵ ਆਊਗਾ ਰਿਜ਼ਲਟ, ਫਿਰ ਤਾਂ ਤੁਹਾਡੇ 'ਚ ਇਹਦਾ ਮਤਲਬ ਮੋਟੀਵੇਸ਼ਨ ਹੈਗਾ Pstet ਦਾ, ਵੀ ਤੁਸੀਂ ਸੋਚ ਰਹੇ ਹੋ ਵੀ Pstet ਹੋਏਗਾ, ਜੇ ਨਹੀਂ ਹੋ ਗਿਆ ਤਾਂ ਅਸੀਂ Pstet ਕਰਵਾ ਕੇ ਰਹਾਂਗੇ। ਜੇ ਤੁਸੀਂ ਲਿਖ ਰਹੇ ਹੋ ਵੀ ਨੈਗੇਟਿਵ, ਵੀ ਅੱਜ ਵੀ ਨੈਗੇਟਿਵ ਮਤਲਬ ਵੀ ਰਿਜ਼ਲਟ ਆ ਸਕਦਾ ਮੀਟਿੰਗ ਤੋਂ ਬਾਅਦ, ਤਾਂ ਫਿਰ ਕਿਤੇ ਨਾ ਕਿਤੇ ਤੁਸੀਂ ਇਹਦਾ ਮਤਲਬ ਵੀ Pstet ਦੇਣ ਲਈ ਤਿਆਰ ਨਹੀਂ ਹੋ ਸਕਦੇ। ਸੋ ਮੇਰੇ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ। ਅੱਜ ਤੱਕ ਜਿੰਨੇ ਮੀਟਿੰਗਾਂ ਹੋਈਆਂ, ਲਗਭਗ ਪਿਛਲੇ ਪੰਦਰਾਂ ਮਹੀਨਿਆਂ ਤੋਂ Pstet ਦੀ ਮੰਗ ਚੱਲ ਰਹੀ ਹੈ Pstet union ਵੱਲੋਂ, ਰਿਜ਼ਲਟ ਇਹੀ ਆ ਰਿਹਾ ਕਿ ਨੈਗੇਟਿਵ ਆ ਸੌ ਪਰਸੈਂਟ। ਪਰ ਹੁਣ ਅੱਜ ਦੀ ਇੱਕ ਅਹਿਮ ਮੀਟਿੰਗ ਆ, ਪੰਚਾਇਤੀ ਚੋਣਾਂ ਤੁਹਾਡੇ ਸਾਹਮਣੇ ਆ ਰਹੀਆਂ। ਪੰਚਾਇਤੀ ਚੋਣਾਂ ਦੇ ਮੱਦੇ ਨਜ਼ਰ ਹੀ ਜਿਹੜਾ ਇਹ ਮੀਟਿੰਗ ਬਹੁਤ ਅਹਿਮ ਹੋ ਸਕਦੀ ਹੈ। Pstet Notification ਚੋਣਾਂ ਤੋਂ ਪਹਿਲਾਂ ਆ ਸਕਦਾ ਹੈ ਜਾਂ ਫਿਰ ਬਾਅਦ ਦੇ ਵਿੱਚ ਤੁਹਾਨੂੰ ਡੇਟ ਵੀ ਦੇ ਸਕਦੇ ਆ, ਠੀਕ ਹੈ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਯੂਨੀਅਨ ਦਾ ਸਾਥ ਦੇ ਦਿਓ, Pstet union ਦਾ ਸਾਥ ਦੇ ਦਿਓ, ਠੀਕ ਹੈ, ਦੱਬ ਕੇ ਸਾਥ ਦੇ ਦਿਓ ਪੂਰਾ ਤਕੜਾ ਜਿਹਾ, ਤਾਂ ਕਿ ਤੁਸੀਂ Pstet ਕਰਵਾ ਸਕੋ। ਸੋ ਇਸ ਮੀਟਿੰਗ ਦਾ ਅੱਜ ਕੀ ਹੋਣ ਵਾਲਾ ਹੈ, ਤੁਹਾਡੇ ਤੱਕ ਇਨਫੋਰਮੇਸ਼ਨ ਲੈ ਕੇ ਆਵਾਂਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਉਹ ਤੁਹਾਡੇ ਤੇ ਡਿਪੈਂਡ ਹੋਊਗਾ। ਪੋਜ਼ਿਟਿਵ ਰਿਜ਼ਲਟ ਆਉਂਦਾ ਤਾਂ ਚੰਗੀ ਗੱਲ ਹੈ, ਜੇ ਨੈਗੇਟਿਵ ਰਿਜ਼ਲਟ ਆਉਂਦਾ ਤਾਂ ਫਿਰ ਤਕੜੇ ਹੋਣਾ ਪੈਣਾ ਹੈ, ਠੀਕ ਹੈ ਵੀ। Pstet ਦੀ ਅੱਜ ਦੀ ਮੀਟਿੰਗ ਦੇਖਦੇ ਹਾਂ ਕੀ ਕਹਿੰਦੀ ਆ, ਜਲਦੀ ਅਪਡੇਟ ਲੈ ਕੇ ਤੁਹਾਡੇ ਨਾਲ ਮਿਲਾਂਗੇ। ਧੰਨਵਾਦ ਵੀ, ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰੋ ਵੀ। ਮਿਲਦੇ ਹਾਂ ਨੈਕਸਟ ਕਿਸੇ ਹੋਰ ਵੀਡੀਓ ਦੇ ਵਿੱਚ।